ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਕਾਫੀ ਵੀਡੀਓ ਇਹਨਾਂ ਕੋਲੋਂ ਬਣੀਆਂ ਚੈਨਲ ਦੇ ਉੱਤੇ। ਅੱਜ ਫੇਰ ਨਗ ਤੁਹਾਨੂੰ ਮੈਂ ਦਿਖਾਊਂਗਾ। ਟੋਟਲ ਜਿਹੜੇ ਨਗ ਦੋਸਤੋ ਇਸ ਟਾਈਮ ਪੰਜ ਆ ਇੱਥੇ ਵਿਕਰੀ ਵਾਲੇ। ਏਰੀਏ ਦੀ ਜੇ ਗੱਲ ਕਰੀਏ ਤਾਂ ਨਿਹਾਲ ਸਿੰਘ ਵਾਲਾ ਵੀ ਇੱਥੋਂ ਬਹੁਤਾ ਦੂਰ ਨਹੀਂ ਤੇ ਦੂਜੇ ਪਾਸੇ ਨੇੜੇ ਭਦੌੜ ਵੀ ਰਹਿ ਜਾਂਦਾ। ਸੋ ਵਪਾਰ ਦਾ ਇਹਨਾਂ ਦਾ ਕੰਮ ਆ ਦੋਸਤੋ, ਤੇ ਆਪਾਂ ਪੰਜ ਨਗ ਤੁਹਾਨੂੰ ਦਿਖਾਉਣ ਲੱਗੇ ਆ, ਵੀਡੀਓ ਨੂੰ ਐਂਡ ਤੱਕ ਦੇਖੋ। ਇੱਕ ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਮੈਂ ਵਾਰ-ਵਾਰ ਆਪਦੀਆਂ ਵੀਡੀਓ 'ਚ ਇਹ ਜ਼ਿਕਰ ਕਰਦਾ ਹੁੰਦਾ ਵੀ ਇੱਕ ਤਾਂ ਖੁਰਲੀ ਜਿਹੜੀ ਹੁੰਦੀ ਉਹਦੇ ਤੋਂ ਪਸ਼ੂ ਦੀ ਹਾਈਟ ਦਾ ਅੰਦਾਜ਼ਾ ਹੋ ਜਾਂਦਾ ਹੈ। ਦੂਜੀ ਗੱਲ, ਇੱਕੋ ਵੀਰ ਸਾਰੀਆਂ ਗਾਵਾਂ ਨਾਲ ਤੁਰੂਗਾ ਤਾਂ ਉਹਦੀ ਹਾਈਟ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਹੜੀ ਗਾਂ ਵੱਡੇ ਕੱਦ 'ਚ ਹੈ, ਕਿਹੜੀ ਗਾਂ ਛੋਟੇ ਕੱਦ ਕਾਠ ਦੀ ਹੈ। ਫਿਰ ਵੀ ਇਹ ਤੋਂ ਅੱਗੇ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ ਉਹ ਆ ਕੇ ਤਸੱਲੀ ਕਰ ਸਕਦਾ ਹੈ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਬਾਈ, ਅੱਜ ਪੰਜ ਗਾਵਾਂ ਆਪਣੇ ਕੋਲ।
ਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਕੋਲ ਬੱਬੂ ਖੜਾ ਬਾਈ, ਕਿੰਨਵਾਂ ਸੂਆ ਸੂਈ?
ਦੂਜਾ ਸੂਆ ਜਗਜੀਤ, ਛੇ ਦੰਦ ਆ, ਕੱਲ ਇਹਦੀ ਡਿਲੀਵਰੀ ਹੋਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ।
ਹੂੰ
ਸਾਰੀ ਸੀਮਨ ਦੀ ਇਹਦੇ ਆਪਣੇ ਕੋਲੇ ਬਾਇਓ ਡਾਟਾ ਇਹਦਾ ਬਾਈ।
ਠੀਕ ਹੈ, ਕੀ ਡਿਮਾਂਡ ਰਹਿਣੀ ਇਹਦੀ?
ਜਗਜੀਤ, ਮੁੱਲ ਜਿਹੜਾ ਮਰਜ਼ੀ ਕਰਾ ਲਗੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ। ਹੁਣ ਤਾਂ ਵੀਹ ਦਿਨ ਮੰਨ ਕੇ ਚੱਲ ਵੀ ਤੂੰ ਅਠਾਈ ਤੀਹ ਤੀਹ ਬੱਤੀ ਕਿਲੋ ਦੁੱਧ ਤੇ, ਪਰ ਬੰਦਾ ਆਪਾਂ ਚਾਹੇ ਸਟਾਮ ਲਿਖਾ ਕੇ ਲੈ ਜੇ, ਚਾਲੀ ਕਿਲੋ ਤੋਂ ਪਲੱਸ ਦੁੱਧ ਦੇਣਾ ਵੈੜ।
ਹੂੰ ਠੀਕ ਹੈ, ਜੋ ਠੰਡ ਹੋ ਗਈ ਉਦੋਂ
ਮਾਸ ਮਾੜਾ ਜਿਹਾ ਮੌਸਮ ਜਦੋਂ ਖੁੱਲ ਕੇ ਖਾਣ ਲੱਗ ਗਈ, ਤੁਸੀਂ ਸਿਆਣੇ ਹੋ, ਇੰਨੀ ਬਰੀਕ ਤੇ ਇੰਨਾ ਸਟਰਕਚਰ ਵਧੀਆ ਨਹੀਂ ਹੁੰਦਾ।
ਹੂੰ
ਹਜੇ ਤਾਂ ਆਰਡਰ ਕੁਝ ਵੀ ਨਹੀਂ ਕੀਤਾ ਵਾ ਇਹਨੇ।
ਠੀਕ ਹੈ, ਖੋਲੀ ਬੱਬੂ ਦੋਸਤੋ,
ਨੌ ਕਿਲੋ, ਸਾਢੇ ਅੱਠ ਨੌ ਕਿਲੋ ਸਵੇਰ ਦੀ ਚਵਾਈ ਹੈ ਇਹਦੀ ਜਗਜੀਤ, ਸੱਤ ਵਜੇ ਦੀ। ਕੋਈ ਨਾ ਇੱਥੇ ਥੋੜੀ ਤੋਰ ਲਾ, ਬੱਚੇ ਤੇ ਆਉਂਦੀ ਹੈ ਬਾਲੀ
ਖੜੀ ਖੜੀ ਚੱਲ ਵੇਖ ਲੈ। ਸੋ ਦੋਸਤੋ, ਬੱਚੇ ਤੇ ਬਹੁਤ ਹੀ ਛੇਤੀ ਆਉਂਦੀ ਕਿਉਂਕਿ ਕੱਲ੍ਹ ਹੀ ਸੂਈ ਹੈ ਤੇ ਤਾਜ਼ੀ ਸੂਈ ਗਾਂ ਬੱਚੇ ਦਾ ਤੇ ਉਹ ਕਰਦੀ ਹੁੰਦੀ ਹੈ। ਹੱਥੀਂ ਚਵਾਈ ਵਾਸਤੇ ਤੁਸੀਂ ਦੇਖਦੇ ਹੋ ਤਾਂ ਪਸਮਾ ਦੇ ਵਿੱਚ ਸ਼ਾਇਦ ਉਹ ਵੀ ਥਣ ਸਹੀ ਹੋ ਜਾਊਗਾ।
ਓਰੀਜਨਲ ਛੇ।
ਠੀਕ ਹੈ, ਓਕੇ, ਕੰਨੀ ਖੜੀ ਹੈ ਦੋਸਤੋ। ਤੇ ਬਾਕੀ ਮਸ਼ੀਨੀ ਚਵਾਈ ਵਾਸਤੇ ਤਾਂ ਪਰਫੈਕਟ ਥਣ ਹੈ, ਕਿਉਂਕਿ ਮਸ਼ੀਨ ਵਾਸਤੇ ਸਿੱਧਾ ਥਣ ਜਿੰਨਾ ਸਾਈਜ਼ ਠੀਕ ਠੀਕ ਹੋਊਗਾ ਉਨਾ ਵਧੀਆ ਰਹਿੰਦਾ।
ਖਿੱਚ ਲੈ ਖਿੱਚ ਲੈ,
ਸੋ ਇਹ ਐਚ ਬਰੀਡ ਦੋਸਤੋ, ਫੁੱਲ ਹਾਈਟ ਲੈਂਥ
ਖੜਾ ਲਾ ਮਾੜੀ ਜੀ ਇੱਥੇ ਖੜਾ ਕੇ ਦਿਖਾ ਦੇ। ਬਹੁਤ ਵੱਡਾ ਢਾਂਚਾ ਵੱਛੀ ਦਾ ਬਾਈ, ਹਜੇ ਤਾਂ ਨਾ ਮੰਨ ਕੇ ਚੱਲ ਜੇਪੇ ਚ ਆ, ਰੁਲਿਆ ਜੇ ਫਿਰਦਾ ਜਾਨਵਰ।
ਅਗਾੜੀ ਤੇ ਪਿੱਛੋਂ ਹਵਾ। ਹੂੰ ਹੂੰ
ਤੂੰ ਹੁਣ ਮੇਰਾ ਐ ਖੜ ਕੇ ਦੇਖ ਕੇ ਨਾਲ ਐਡੀ ਹਾਈਟ।
ਸਹੀ ਹੈ। ਸੋ ਹਾਈਟ ਦਾ ਅੰਦਾਜ਼ਾ ਦੋਸਤੋ ਤੁਸੀਂ ਲਾ ਸਕਦੇ ਹੋ। ਅਗਾੜੀ ਵੀ ਚੰਗੀ ਹੈ ਦੋਸਤੋ ਤੇ ਪਿਛਾਂਹ ਨੂੰ ਵੀ ਹਵਾਨਾ ਫੁੱਲ ਹੈ, ਪਸਲੀਆਂ ਪੁਸਲੀਆਂ ਦੇ ਵਿੱਚ ਵੀ।
ਇਹ ਕਲਾਸ ਜਾਨਵਰ ਆ ਬਾਈ, ਪੇਟਾ ਬਹੁਤ ਵੱਡਾ ਹੈਗਾ। ਦੇਖੋ ਜਿੰਨਾ ਖਾਣਾ ਹਜਮ ਕਰਨਾ ਉਦੋਂ ਜਿੰਨਾ ਮਰਜ਼ੀ ਬੰਦਾ ਦੁੱਧ ਲੈ ਲੇ, ਤੇ ਬੱਚਾ ਬੇਮੁੱਲਾ ਬੇਕੀਮਤਾ ਜਾਨਵਰ ਆ ਮਗਰ।
ਹੂੰ ਠੀਕ ਹੈ। ਸੋ ਵੱਛੀ ਜ਼ਰੂਰ
ਇੱਕ ਨਹੀਂ ਬੰਦਾ ਦੋ ਲੈ ਕੇ ਜਾਊਗਾ।
ਦੋ ਜਾਨਵਰ ਤਿਆਰ ਹੋਣਗੇ ਬਾਬਾ ਜੀ ਦੀ ਮਿਹਰ ਨਾਲ।
ਸਹੀ ਹੈ। ਸੋ ਬਹੁਤ ਸੋਹਣੀ ਵੱਛੀ ਹੈ ਦੋਸਤੋ ਨਾਲ ਇਹਦੇ, ਤੇ ਕਨਫਰਮ ਛੇ ਦੰਦ ਦਾ, ਕਹਿਣ ਦੀ ਗੱਲ ਨਹੀਂ, ਕੰਨੀਆਂ ਖੜੀਆਂ। ਇਹਦੇ ਨਾਲ ਇੱਕ ਹੋਰ ਗਾਂ ਚੰਗੇ ਵਜਨ ਦੀ ਹੈ। ਕਾਲੇ ਬਾਈ, ਕਿੰਨਵਾਂ ਸੂਆ ਸੂਣੀ?
ਇਹ ਦੂਜਾ ਸੂਆ ਜਗਜੀਤ, ਇਹ ਪੁਆਇਨਰ ਦੀ ਖੁਦ ਆ, ਚਾਲੀ ਚਾਰ ਸੌ ਬੱਤੀ ਨਾਲ ਪ੍ਰੈਗਨੈਂਟ ਆ।
ਹੂੰ, ਠੀਕ ਹੈ। ਕਿੰਨਾ ਚਿਰ ਲਊਗੀ ਸੂਣ?
ਇਹਦੇ ਮੰਨ ਕੇ ਚੱਲ ਮੂਹਰਲੀ ਅਠਾਰਾਂ ਤਰੀਕ ਨੂੰ ਟਾਈਮ ਪੂਰਾ ਹੋਣਾ ਬਾਈ, ਵੀਹ ਬਾਈ ਦਿਨ ਪਏ ਆ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ?
ਜਗਜੀਤ ਇਹਦਾ ਮੁੱਲ ਹਜੇ ਕੱਚੀ ਆ, ਫਿਰ ਉਹੋ ਜਿਹਾ ਮੌਕੇ ਤੇ ਕਰ ਲਾਂਗੇ।
ਓਕੇ, ਖੋਲੀ ਬਾਈ। ਸੋ ਦੋਸਤੋ ਤੋਰ ਕੇ ਦਿਖਾਉਣੇ ਆ। ਹਜੇ ਅਠਾਰਾਂ ਦਿਨਾਂ ਦੀ ਕੱਚੀ ਹੈ, ਪਰ ਤਿਆਰੀ ਜਿਹੜੀ ਫੜਨੀ ਸ਼ੁਰੂ ਕੀਤੀ ਉਹ ਦੱਸਦੀ ਹੈ ਵੀ ਕੋਈ ਚੀਜ਼ ਤਿਆਰ ਹੋਊਗੀ। ਵਜਨ ਫੁੱਲ ਹੈ, ਚਮਕ ਫੁੱਲ ਹੈ, ਤੇ ਦੂਜੀ ਗੱਲ ਆ ਵੀ ਇਹਦੀ ਹਾਈਟ ਤੇ ਲੈਂਥ ਬਾਕਮਾਲ ਹੀ ਹੈ, ਸੋਹਣੀ ਹੈ।
ਇਹਨੇ ਖਰਾ ਪੰਤਾਲੀ ਤੋਂ ਪੰਜਾਹ ਕਿਲੋ, ਪੰਜਾਹ ਕਿਲੋ ਦੁੱਧ ਦੇਣਾ ਬਾਈ, ਜਦੋਂ ਇਹਨੇ ਮੂਹਰੇ ਅੱਠਵੇਂ ਮਹੀਨੇ ਤੋਂ ਤਾਂ ਵੈਸੇ ਹੀ ਟੱਪ ਜਾਣਾ ਬੱਚਾ ਦੇਣ ਦੇ ਵੇਲੇ, ਨੌਵੇਂ ਮਹੀਨੇ 'ਚ ਇਹਦੀ ਐਂਟਰੀ ਹੋ ਜਾਣੀ ਆ ਸੂਣ ਦੀ, ਤੇ ਉਦੋਂ ਨੂੰ ਬਾਬਾ ਤੰਦਰੁਸਤੀ ਦੇਵੇ, ਖਰਾ ਪੰਜਾਹ ਕਿਲੋ ਦੁੱਧ ਦੇਣਾ ਜਗਜੀਤ ਨੇ।
ਹੂੰ, ਸਹੀ ਹੈ। ਹੂੰ, ਯਾਨੀ ਜਦੋਂ ਨੂੰ ਇਹਨੇ ਪੀਕ ਫੜਨਾ ਉਦੋਂ ਨੂੰ ਇਹ ਠੰਡ ਹੋਣੀ ਸ਼ੁਰੂ ਹੋ ਜੂਗੀ ਰਾਤ ਦੀ, ਹੈ ਨਾ?
ਬਸ ਉਦੋਂ ਮੌਸਮ ਬਣਨਾ ਸ਼ੁਰੂ ਹੋ ਜੂ।
ਸਹੀ ਹੈ। ਲਿਆ ਬਾਈ ਕੁਮਾਰ। ਸੋ ਇਹਦਾ ਰੇਟ ਦੋਸਤੋ ਫੋਨ ਤੇ, ਕਿਉਂਕਿ ਇਹ ਹਜੇ ਕੱਚੀ ਹੈ। ਹਵਾਨੇ ਦੇ ਦੋਨੇ ਪਾਸੇ ਨਾੜਾਂ ਆਏ ਆ, ਜਿਵੇਂ ਫੁਲਕਾਰੀ ਇਹਦੇ ਉੱਤੇ ਬੂਟੀਆਂ ਹੁੰਦੀਆਂ। ਢਾਂਚਾ ਸੋਹਣਾ ਦੋਸਤੋ ਗਾਂ ਦਾ। ਬਾਕੀ ਤੁਹਾਨੂੰ ਮੈਂ ਇਹਦਾ ਹਵਾਨਾ, ਜਿਵੇਂ ਮੈਂ ਕਿਹਾ ਸੀ ਵੀ ਨਾੜਾਂ ਬਹੁਤ ਸੋਹਣੀਆਂ ਤੇ ਇਸ ਤਰ੍ਹਾਂ ਗੁੰਦਿਆ ਹੋਇਆ ਹਵਾਨਾ ਦਿਸੂਗਾ। ਸੋ ਇਹ ਤੋਂ ਬਿਨਾਂ ਇੱਕ ਹੋਰ ਵਾਈਟ ਰੰਗ ਦੀ ਤੁਹਾਨੂੰ ਵੈੜ ਦਿਖਾਊਂਗਾ। ਕਾਲੇ ਬਾਈ, ਬਾਹਰਲਾ ਗਾਹਕ ਜਿਵੇਂ ਮਹਾਰਾਸ਼ਟਰ ਤੋਂ ਬਹੁਤ ਆਉਂਦੇ ਆ ਵੀਰ, ਇਦਾਂ ਮਤਲਬ ਆਉਣਾ ਸ਼ੁਰੂ ਹੋ ਗਿਆ?
ਹਾਂਜੀ ਬਾਈ, ਸਟਾਰਟਿੰਗ ਆ।
ਠੀਕ ਠੀਕ ਹੈ। ਕੀ ਡਿਟੇਲ ਆ ਕਾਲੇ ਦੀ ਵਾਈਟ ਰੰਗ ਵਾਲੀ ਵੈੜ?
ਇਹ ਦੂਜਾ ਸੂਆ ਜਗਜੀਤ, ਇਹ ਚਾਰ ਦੰਦ ਵੱਛੀ ਆ, ਯਾਨੀ ਮੰਨ ਕੇ ਚੱਲ ਹੈ ਫੁੱਲ ਤਿਆਰ ਆ, ਅੱਜ ਬੱਚਾ ਦੇ ਦੇ ਸਵੇਰ ਦੇ।
ਹੂੰ, ਠੀਕ ਹੈ, ਠੀਕ ਹੈ। ਰੇਟ ਕੀ ਰਹਿਣਾ?
ਜਗਜੀਤ ਇਹਦਾ ਮੁੱਲ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਠੀਕ ਹੈ, ਤੋਰੀ ਬਾਈ। ਸੋ ਇੱਕ ਲੱਖ ਤੇ ਸੱਠ ਹਜ਼ਾਰ ਰੇਟ ਹੈ ਦੋਸਤੋ। ਬਾਹਰਲੇ ਗਾਹਕ ਦੀ ਮੈਂ ਗੱਲ ਕੀਤੀ ਸੀ।
ਬਿਊਟੀ ਵਿਦ ਬਰੀਡ ਜਿਹੜਾ ਬੰਦਾ ਲੈ ਕੇ ਜਾਊਗਾ ਹਰ ਪੱਖ ਤੋਂ ਇਹ ਕਲਾਸ ਚੀਜ਼ ਆ।
ਸਹੀ ਹੈ। ਸੋ ਸੋਹਣੇ ਰੰਗ।
ਹਜੇ ਤਾਂ ਜਗਜੀਤ ਗਰਮੀ ਦਾ ਕਰਕੇ ਗਾਈਆਂ ਤੂੰ ਸਿਆਣਾ ਘੱਟ ਬਣਦੀਆਂ, ਸੂਸ ਆ ਕੇ ਫੇਰ ਦੱਸ ਦਿੰਦਾ ਵੀ ਮੈਂ ਕੋਈ ਚੀਜ਼ ਆ।
ਹੂੰ, ਸੋ ਗਰਮੀ ਦਾ ਅਸਰ ਤਾਂ ਦੋਸਤੋ ਬੰਦਿਆਂ ਤੇ ਵੀ ਹੈ ਤੇ ਪਸ਼ੂਆਂ ਤੇ ਤਾਂ ਪੈਣਾ ਹੀ ਪੈਣਾ, ਪਰ ਜੋ ਚੀਜ਼ ਹੈ ਉਹ ਕੁਆਲਿਟੀ ਜਿਹੜੀ ਉਹ ਦਿਸਦੀ ਹੈ। ਸੋ ਇੱਕ ਬਹੁਤ ਸੋਹਣੀ ਵੈੜ, ਬਿਊਟੀ ਵੀ ਹੈ, ਬਰੀਡ ਵੀ ਚੰਗੀ ਹੈ। ਇੱਕ ਲੱਖ ਸੱਠ ਹਜ਼ਾਰ ਰੇਟ ਹੈ। ਇਸ ਵਾਰ ਫਿਊਚਰ ਦਾ ਵੈਸੇ ਪਤਾ ਕਿਸੇ ਨੂੰ ਨਹੀਂ ਹੁੰਦਾ, ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਵੀਰ ਨੇ ਕੋਈ ਗਾਂ ਖਰੀਦਣੀ ਹੈ, ਜੇ ਉਹ ਪਲਾਨ ਕਰ ਰਿਹਾ ਵੀ ਮੈਂ ਸਿਆਲ 'ਚ ਗਾਂ ਖਰੀਦੂੰਗਾ, ਤਾਂ ਉਹ ਸ਼ਾਇਦ ਉਦੋਂ ਗਲਤ ਹੋਊਗਾ।
ਉਦੋਂ ਬਾਈ ਵੈਸੇ ਹੀ ਮਹਿੰਗਾ ਹੋ ਜਾਣਾ ਕੰਮ।
ਹਾਂ, ਉਦੋਂ ਨੂੰ ਰੇਟ ਚੜ੍ਹ ਜਾਣੇ ਆ, ਕਿਉਂਕਿ ਮਹਾਰਾਸ਼ਟਰ ਤੋਂ ਵੀਰ ਹੁਣ ਆਉਣੇ ਸ਼ੁਰੂ ਹੋਏ ਆ।
ਬਸ ਸ਼ੁਰੂ ਉਧਰ ਬਾਰਿਸ਼ ਹੋਣ ਲੱਗ ਗਈ ਜਗਜੀਤ ਹੁਣ ਇਸ ਟਾਈਮ।
ਹਾਂ, ਬਾਕੀ ਪਹਿਲਾਂ ਕੁਛ ਮੂੰਹ
ਇੱਕ ਲੋਨ ਗੁਜਰਾਤ ਤੇ ਉਧਰ ਬਹੁਤ ਜ਼ਿਆਦਾ ਪਾਸ ਹੋ ਰਹੇ ਆ,
ਕੁਛ ਮੂੰਹ ਖੁਰ ਕਰਕੇ ਵੀ ਪਹਿਲਾਂ ਘੱਟ ਆਇਆ ਸੀ ਗਾਹਕ ਬਾਹਰ।
ਕੈਟਲ ਘੱਟ ਆਇਆ ਬਾਈ।
ਸਹੀ,
ਇੱਕ ਉੱਥੇ ਦੁੱਧ ਦਾ ਭਾਅ ਬਹੁਤ ਘੱਟ ਸੀ ਜਗਜੀਤ, ਹੁਣ ਉੱਥੇ ਬੱਤੀ ਰੁਪਏ ਭਾਅ ਹੋ ਗਿਆ, ਪਹਿਲਾਂ ਪੱਚੀ ਰੁਪਏ ਸੀਗਾ।
ਠੀਕ ਹੈ, ਠੀਕ ਹੈ। ਯਾਨੀ ਗਾਹਕੀ ਬਾਹਰਲੀ ਸ਼ੁਰੂ ਹੋਣ ਲੱਗ ਗਈ।
ਸ਼ੁਰੂ ਹੋ ਗਈ ਬਸ ਆਉਣ ਲੱਗ ਗਏ ਤਕਰੀਬਨ।
ਠੀਕ ਹੈ, ਇਹ ਤੋਂ ਅੱਗੇ ਬੈਠ ਖੜੀ ਹੈ ਬਈ।
ਇਹ ਵੀ ਦੂਜਾ ਸੂਆ ਜਗਜੀਤ, ਇਹ ਉਹ ਦੋ ਨੰਬਰ ਤੇ, ਇਹ ਇੱਕੋ ਫਾਰਮ ਦੀਆਂ।
ਹੂੰ,
ਇਹ ਹੈਗੀ ਹੈ ਚਾਲੀ ਇੱਕ ਸੌ ਵੀਹ ਦੀ ਹੈ, ਚਾਲੀ ਚਾਰ ਸੌ ਬੱਤੀ ਨਹੀਂ ਹੈ ਪ੍ਰੈਗਨੈਂਟ, ਚਾਲੀ ਇੱਕ ਸੌ ਸੋਲਾਂ ਦੀ ਹੈ।
ਠੀਕ ਹੈ, ਠੀਕ ਹੈ। ਚਾਲੀ ਇੱਕ ਸੌ ਸੋਲਾਂ ਦੀ ਆ।
ਹਾਂ, ਚਾਲੀ ਚਾਰ ਸੌ ਬੱਤੀ ਨਾਲ ਪ੍ਰੈਗਨੈਂਟ।
ਠੀਕ ਹੈ। ਕਿੰਨਾ ਟਾਈਮ ਲੈਂਦੀ ਹੈ ਸੂਣ?
ਇਹਦੇ ਅਠਾਰਾਂ ਉੱਨੀ ਦਿਨ ਪਏ ਆ, ਇਹ ਵੀ ਵੀਹ ਦਿਨ ਹੀ ਮੰਨ ਕੇ ਚੱਲੋ।
ਕੀ ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਦਾ ਮੁੱਲ ਜਿਹੜਾ ਮਰਜ਼ੀ ਕਰਾ ਲਗੇ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗਾਂ ਦੇ ਦਾ।
ਇੱਕ ਪਝੱਤਰ ਦੀ। ਓਕੇ, ਠੀਕ। ਸੋ ਦੋਸਤੋ, ਇਹ ਦੂਜੀ ਗਾਂ ਜਿਹੜੀ ਕਾਲੀ ਤੋਰੀ ਸੀਗੀ, ਉਹਦੀ ਇੱਕੋ ਫਾਰਮ ਦੀ ਬਰੀਡ ਹੈ। ਚਾਲੀ ਇੱਕ ਸੌ ਸੋਲਾਂ ਦੀ ਆਪ ਤੇ ਚਾਲੀ ਚਾਰ ਸੌ ਬੱਤੀ ਤੋਂ ਇਸ ਟਾਈਮ ਗੱਭਣ ਹੈ। ਇੱਕ ਪਝੱਤਰ ਰੇਟ ਹੈ।
ਹਵਾਨੇ ਤੇ ਨਾੜਾਂ ਦੋਨੋਂ ਪਾਸੀ ਤੇ ਫਿਟਿੰਗ ਇੰਨੀ ਪਿਆਰੀ ਹੋਊ ਜਗਜੀਤ, ਜਿੱਦੇ ਤਿਆਰ ਹੋਣਾ ਦੱਸੂਗੀ।
ਹੂੰ ਸਹੀ ਹੈ।
ਹੁਣ ਮਾੜੀ ਮਾੜੀ ਅਸੀਂ ਨਾ ਆਹ ਪਾਉਂਦੇ ਰਹਿੰਦੇ ਹਾਂ ਮਿੱਠਾ ਮੁੱਠਾ, ਕਰਾਤ ਆਈਆਂ ਸਵੈਲਿੰਗ ਕਰਨ ਲੱਗੀ ਆ।
ਹੂੰ ਠੀਕ ਹੈ।
ਤੇ ਅਡਰ ਦਾ ਆਕਾਰ ਬੇਮਿਸਾਲ ਆ, ਦੋਨੇ ਪਾਸੇ ਵੇਖਿਓ। ਨਾੜਾਂ ਐ ਜਿਵੇਂ ਫੁਲਕਾਰੀ ਤੇ ਹੁੰਦੀਆਂ ਨਾ, ਗੁੰਦੀਆਂ ਪਈਆਂ ਕਰਮ ਵਾਲੀ ਤੇ ਜਿਸ ਦਿਨ ਟਾਈਮ ਆਉਣਾ ਉਦੋਂ ਤਾਂ ਕੋਈ ਰੰਗ ਢੰਗ ਹੋਰ ਹੋਣਗੇ।
ਹੂੰ ਹੂੰ ਠੀਕ ਹੈ। ਸੋ ਅਜੇ ਦੱਸੋ, ਇਹ ਦੋਨੇ ਗਾਵਾਂ ਥੋੜੀਆਂ ਕੱਚੀਆਂ।
ਹੁਣ ਇਹੀ ਗਾਈਆਂ ਦਾ ਰੱਖ ਲਈਏ ਜਗਜੀਤ ਆਪਾਂ, ਜਦੋਂ ਨੂੰ ਇਹਨਾਂ ਦਾ ਟਾਈਮ ਆਉਣਾ ਮਹੀਨੇ ਨੂੰ, ਇਹਨਾਂ ਨੇ ਪੀਕ ਫੜਨੀ ਆ, ਦੁੱਧ ਤੇ ਆ ਗਈਆਂ, ਦੁੱਗਣੀਆਂ ਸੋਹਣੀਆਂ ਹੋਣਗੀਆਂ ਟਾਈਮ ਤੋਂ ਟਾਈਮ।
ਹੂੰ ਹੂੰ
ਤੀਹ ਤੀਹ ਬੱਤੀ ਬੱਤੀ ਪੈਂਤੀ ਪੈਂਤੀ ਕਿਲੋ ਦੁੱਧ ਵੀ ਹੋਇਆ ਬਹੁਤ ਹੋ ਜਾਂਦਾ, ਸਤਾਰਾਂ ਅਠਾਰਾਂ ਕਿਲੋ ਟਾਈਮ ਦਾ ਦੁੱਧ ਜਦੋਂ ਚਵਾਉਂਦੇ ਆ ਤੇ ਗਾਂ ਮਾਲਕ ਨੂੰ ਜਿਹੜਾ ਵੀ ਲੈਣ ਆਉਂਦਾ ਅਗਲੇ ਨੂੰ ਆਕਰਸ਼ਿਤ ਕਰਦੀ ਹੈ, ਉਹਦੀ ਪਾ ਫਿਰ ਬਾਹ ਮੁੜ ਕੇ ਵੱਧ ਜਾਂਦੇ ਆ ਬਾਈ।
ਹੂੰ ਹੂੰ ਸਹੀ ਹੈ। ਤਾਂ ਇਹ ਤੋਂ ਅੱਗੇ ਜਿਹੜੀ ਕਾਲੇ ਬਾਈ ਗਾਂ ਲਾਸਟ ਸੂਆ,
ਇਹ ਮਹੀਨਾ ਲੈ ਜੂ ਜਗਜੀਤ, ਸੂਆ ਦੂਜਾ ਇਹਦਾ।
ਠੀਕ ਹੈ, ਕੀ ਰੇਟ ਰਹਿਣਾ ਹੈ?
ਇਹ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਅੱਜ।
ਇੱਕ ਦਸ।
ਹਾਂ, ਅਠਾਈ ਉਨੱਤੀ ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਜਗਜੀਤ, ਤੀਹ ਤੋਂ ਪਲੱਸ ਦੁੱਧ ਦੇ ਦੂ ਇਹ ਖੁੱਲਾ ਡੁੱਲਾ।
ਠੀਕ ਹੈ, ਖੋਲੀ ਬਾਈ। ਠੀਕ ਹੈ,
ਬਰੀਡ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਟੌਪ ਦੀ ਆ, ਜਿਹੜੇ ਵੀ ਭਰਾ ਨੇ ਲੈਣੀ ਆ, ਯਾਨੀ ਮੰਨ ਕੇ ਚੱਲ ਤੀਹ ਕਿਲੋ ਠੰਡਾ ਦੁੱਧ ਦੇ ਦੇਣਾ ਇਹਨੇ।
ਠੀਕ ਹੈ, ਸਹੀ ਹੈ। ਬਾਕੀ ਥੋੜਾ ਬਹੁਤ ਦੂਜੀਆਂ ਦੇ ਮੁਕਾਬਲੇ ਜੇ ਦੇਖੀਏ, ਜੇ ਸੰਭਾਲਣ ਦੀ ਲੋੜ ਆ ਤਾਂ ਮਹੀਨਾ ਪਿਆ ਵੀ ਹੈ।
ਹਾਂ ਬਾਈ, ਇਹਨੂੰ ਜਿਵੇਂ ਮੰਨ ਕੇ ਚੱਲ ਹੁਣ ਟ੍ਰਾਂਜੈਕਸ਼ਨ ਪੀਰੀਅਡ ਚੱਲ ਪਿਆ ਜਗਜੀਤ, ਇਹਨੇ ਹੋਰ ਹੋ ਜਾਣਾ ਮਹੀਨੇ 'ਚ।
ਹੂੰ ਸਹੀ ਹੈ।
ਇਸੇ ਦਾ ਹੀ ਮੁੜ ਕੇ ਜਦੋਂ ਤੂੰ ਸਿਆਣਾ ਤਿਆਰ ਹੋ ਜਾਂਦੀ ਆ, ਭਾਅ ਬਦਲ ਜਾਂਦੇ ਆ, ਗਾਂ ਸੋਹਣੀ ਲੱਗਣ ਲੱਗ ਜਾਂਦੀ ਆ,
ਹੂੰ ਸੋ ਇੱਕ ਲੱਖ ਤੇ ਦਸ ਹਜ਼ਾਰ ਰੇਟ ਆ ਦੋਸਤੋ ਕੱਚੀ ਦਾ, ਇੱਕ ਮਹੀਨਾ ਬਾਕੀ ਹੈ। ਸੋ ਨਗ ਅੱਜ ਪੰਜ ਹੈ, ਗਰਮੀ ਦੀ ਰੁੱਤ ਹੈ, ਪਰ ਫਿਰ ਵੀ ਤੁਹਾਨੂੰ ਜਿਹੜੀਆਂ ਵਹਿੜਾਂ ਦਿਖਾਈਆਂ ਉਹ ਤੁਹਾਨੂੰ ਪਸੰਦ ਆਉਣਗੀਆਂ।
ਖੇਲਣਾ ਆਈ ਜਾਂਦੀਆਂ। ਇੰਨੀ ਗਰਮੀ ਤਾਂ ਨਜਾਇਜ਼।
ਸੋ ਅੱਜ ਦੀ ਵੀਡੀਓ ਦੇ ਇਹ ਪੰਜ ਨਗ ਵਿਕਾਊ ਸੀ, ਤੁਸੀਂ ਆ ਕੇ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ।
ਜਿਹੜਾ ਵੀ ਜਾਨਵਰ ਲੈ ਕੇ ਜਾਊ ਬਾਈ ਯਾਰ, ਬੰਦਾ ਲਾਂਭਾ ਨਹੀਂ ਆਉਂਦਾ।
ਸਹੀ, ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।
ਖਾਂਦੀਆਂ ਪੀਂਦੀਆਂ ਰੱਬ ਦੀ ਮਿਹਰ ਨਾਲ ਇਹ ਕਲਾਸ ਜਾਨਵਰ ਆ।